ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪੌਵਾਲੀ। ਮੈਂ ਜੋ ਆਪਣੇ ਨੇੜਲੇ ਪਿੰਡ ਹੈ ਜੱਸੀ ਪੌਵਾਲੀ, ਗਹਿਰੀ ਭਾਗੀ, ਕਟਾਰ ਸਿੰਘ ਵਾਲਾ, ਭਾਗੂ ਫੂਸ ਮੰਡੀ, ਉਹਨਾਂ ਨੂੰ ਬੇਨਤੀ ਕਰਦਾ ਬਾਈ ਗੀਤਮ ਦਿਓ ਵਧੀਆ ਸਬਜ਼ੀ ਲਓ, ਸਸਤੀ ਆ, ਨਾਲੇ ਤਾਂ ਤਾਜ਼ਾ ਲਿਆਉਂਦਾ ਬਾਈ ਗੀਤਮ ਸਬਜ਼ੀ। ਇਹ ਆਪਣੇ ਮਾਨਸਾ ਰੋਡ ਤੇ ਜੋ ਅੱਡਾ ਹੈ ਆਪਣਾ ਜੱਸੀ ਪੌਵਾਲੀ ਵਾਲਾ, ਆਹ ਵੇ ਮਾਨਸਾ ਰੋਡ ਜਾਂਦੀ ਹੈ, ਇਸ ਤੇ ਇਹ ਰੇਹੜੀ ਲਾਉਂਦਾ ਹੈ ਬਾਈ, ਤੇ ਬਹੁਤ ਵਧੀਆ ਤਾਜ਼ਾ ਸਬਜ਼ੀ ਹੁੰਦੀ ਹੈ ਬਾਈ ਕੋਲ। ਤੇ ਆਹ ਚੰਗੇ ਸੇਬ ਆ, ਚੰਗੀ ਵੈਰਾਈਟੀ ਦੇ। ਕੀ ਰੇਟ ਆ ਸੇਬਾਂ ਦਾ? 200 ਰੁਪਿਆ, 200 ਰੁਪਿਆ ਰੇਟ ਹੈ, ਕਿਉਂਕਿ ਮਹਿੰਗੇ ਆ ਰੇਟ ਥੋੜੇ ਜਿਹੇ, ਤੁਹਾਨੂੰ ਪਤਾ ਸਬਜ਼ੀਆਂ ਦੇ। ਤੇ ਆਪਣਾ ਆਹ ਆ ਗਿਆ ਅਮਰੂਦ, ਬਾਜ਼ਾਰ ਦੇ ਵਿੱਚ ਅਮਰੂਦ ਵੀ ਆ ਗਿਆ ਮਿੱਤਰੋ, ਤੇ ਪੇਠਾ ਤੇ ਟਮਾਟਰ ਬਹੁਤ ਵਧੀਆ ਬਾਈ ਕੋਲ, ਸਾਫ਼। ਤੇ ਮੈਂ ਬੇਨਤੀ ਕਰਦਾ ਗਹਿਰੀ ਭਾਗੀ ਵਾਲਿਆਂ ਨੂੰ, ਜੱਸੀ ਪੌਵਾਲੀ ਵਾਲਿਆਂ ਨੂੰ, ਫੂਸ ਮੰਡੀ ਵਾਲਿਆਂ ਨੂੰ, ਭਾਗੂ ਵਾਲਿਆਂ ਨੂੰ, ਕਟਾਰ ਸਿੰਘ ਵਾਲਿਆਂ ਨੂੰ, ਨਾਈ ਵਾਲਿਆਂ ਨੂੰ, ਤੁਸੀਂ ਇਸ ਅੱਡੇ ਤੇ ਆਉਣਾ ਹੀ ਆ, ਬੰਤ ਡਾਕਟਰ ਦੀ ਦੁਕਾਨ ਤੇ, ਪੇਂਦੂ ਦੀ, ਆਪਣੇ ਪੇਂਦੂ ਡਾਕਟਰ ਦੀ ਦੁਕਾਨ ਤੇ ਪਰਾਂ ਆਉਣੇ ਹੋ ਤੇ ਸਬਜ਼ੀ ਇਹ ਬਾਈ ਤੋਂ ਲਿਆ ਕਰੋ। ਤੇ ਮੈਂ ਵੀ ਇਸੇ ਬਾਈ ਤੋਂ ਸਬਜ਼ੀ ਲੈਣਾ, ਫਲ ਫਰੂਟ ਸਾਰੇ ਇਸੇ ਕੋਲੇ ਆ ਕੇ ਖਾਣਾ। ਸੁਬਾਹ 8 ਵਜੇ ਆਉਣਾ ਮੈਂ। ਤੇ ਆਪਣਾ ਵੀਡੀਓ ਨੂੰ ਸ਼ੇਅਰ ਕਰ ਦਿਓ, ਜੋ ਕੋਈ ਲੋਕ ਵਧੀਆ ਲੋਕ ਜੱਸੀ ਵਿੱਚ ਦੀ ਲੰਘਣ ਤਾਂ ਬਾਈ ਗੀਤਮ, ਅਸੀਂ ਵੈਸੇ ਲੱਖਪਤੀ ਕਹਿੰਦੇ ਆ, ਤੋਂ ਵਧੀਆ ਸਬਜ਼ੀ ਲੈ ਸਕਣ।